ਦੀ ਗਰੰਟੀ ਵੀ ਦਬਦੀ ਨਹੀਂ?
ਦਬਦੀ ਨਹੀਂ ਹੈ ਜੀ।
ਅੱਛਾ ਜੀ।
ਹਾਂਜੀ।
ਲੀਕੇਜ ਵਗੈਰਾ ਦੀ ਗਰੰਟੀ ਦਿੰਦੇ ਆ ਬਾਅਦ ਚ?
ਲੀਕ ਪਲਾਸਟਿਕ ਤਾਂ ਬਹੁਤ ਕਮ ਲੀਕੇਜ ਹੁੰਦੀ ਹੈ ਜੀ।
ਨਹੀਂ, ਜੇ ਹੋ ਜੇ ਤਾਂ, ਜੇ ਤੁਸੀਂ ਪਾ
ਹੋ ਜਾਦਾ ਇੱਕ ਸਾਲ ਦੀ ਗਾਰੰਟੀ ਹੁੰਦੀ ਹੈ ਜੀ।
ਬਾਈਆਂ ਕੋਲੇ ਪਾਈਪਾਂ ਦਾ ਸਿਸਟਮ ਆ ਗਿਆ, ਜਿਵੇਂ ਬਾਗਬਾਨੀ ਵਗੈਰਾ ਕਿਸੇ ਨੇ ਕਰਨਾ ਹਨਾ ਸਿਸਟਮ।
ਠੀਕ ਆ, ਇਹ ਬਾਗਬਾਨੀ ਵਾਸਤੇ ਹੈ।
ਹਾਂ,
ਕਿਹੜੀ ਜਗ੍ਹਾ ਤੋਂ ਵੀਰ?
ਅਬ ਮਲੋਟ
ਮਲੋਟ ਤੋਂ ਹੀ। ਅੱਛਾ ਜੀ, ਕੀ ਹਿਸਾਬ ਕਿਤਾਬ ਹੁੰਦਾ, ਕੀ ਖਰਚਾ ਹੁੰਦਾ ਮਤਲਬ ਕਿ ਤੁਹਾਡਾ?
ਸਬਸਿਡੀ ਵਾਲਾ ਹੈ ਜੀ ਇਹਦੇ 'ਚ, ਡਰਿਪ 'ਚ ਡਰਿਪ 'ਚ ਸਬਸਿਡੀ ਹੈ ਜੀ, ਡਰਿਪ 'ਚ।
ਅੱਛਾ, ਇਹ ਸਬਸਿਡੀ ਡਰਿਪ ਡਰਿਪ 'ਚ ਸਬਸਿਡੀ ਹੈ। ਇਹ ਪਾਈਪਾਂ ਵਗੈਰਾ ਤੁਸੀਂ ਲੈ ਕੇ ਆਏ ਸਪੈਸ਼ਲ।
ਇਹ ਪਾਈਪਾਂ ਹੈ।
ਤੇ ਜਿਵੇਂ ਵੈਸੇ ਵੀ ਕਿਸੇ ਨੇ ਮੋਟਰ ਮਾਟਰ ਤੇ ਲਵਾਉਣੀ ਹੋਵੇ, ਪੈਪ ਪਵਾਉਣੀ ਹੋਵੇ ਆਮ ਜਿਵੇਂ ਖੇਤ 'ਚ ਆਪਾਂ ਨਾ ਅੱਜ ਕੱਲ੍ਹ ਅੰਡਰਗਰਾਉਂਡ ਪਾਣੀ ਕਰ ਲੈਂਦੇ ਆ, ਉਦਾਂ ਵੀ ਤੁਸੀਂ ਕਰ ਆਉਣੇ ਜਾ ਕੇ, ਉਹਦਾ ਕੀ ਖਰਚਾ ਹੁੰਦਾ ਮਤਲਬ ਕਿ ਸਕੁਅਰ ਫੁੱਟ ਜਾਂ ਫੁੱਟ ਦਾ?
ਹਾਂਜੀ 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 ਹਾਂ, ਉੱਦਾਂ ਵੀ ਕਰਿਆ ਹੁੰਦਾ ਜੀ। ਉਹਦੇ 'ਚ ਉਹਦੇ 'ਚ ਕਿੱਲੇ ਦਾ ਹੁੰਦਾ ਜੀ।
ਅੱਛਾ, ਇੱਕ ਕਿੱਲੇ ਦਾ।
ਹਾਂ, ਕਿੱਲੇ ਜਿਵੇਂ ਕੇਸ ਬਣਦਾ ਲੱਖ ਦਾ, ਦੋ ਲੱਖ ਦਾ, ਤਿੰਨ ਲੱਖ ਦਾ, ਚਾਰ ਲੱਖ ਦਾ, ਵੀਹ ਲੱਖ ਦਾ, ਉਹਦੇ ਤਹਿਤ ਜੀ।
ਅੱਛਾ ਅੱਛਾ ਜੀ, ਉਹਦੇ ਤੇ
ਉਹਦੇ ਫਾਰਮਰ ਨੂੰ ਸਮਝਾ ਕੇ ਕਿ ਬਈ ਇੰਨਾ ਜ਼ਮੀਨ ਲੱਗੂਗੀ ਜੀ, ਇੰਨੇ ਹਿੱਸੇਦਾਰ ਚਾਹੀਦੇ ਜੀ।
ਇਹ ਮਤਲਬ ਕਿ ਜਿਵੇਂ ਹੁਣ ਕਿੰਨੇ ਕੁ ਡੂੰਘੀ ਪੈਪ ਪੈਣੀ ਚਾਹੀਦੀ ਹੈ ਖੇਤ 'ਚ, ਜਿਵੇਂ ਉੱਤੇ ਵੀ ਮਤਲਬ ਕਿ ਟਰੈਕਟਰ
ਇਹ ਪਾਈਪ ਪਾਈਪ ਦੇ ਉੱਤੇ ਸਵਾ ਤਿੰਨ ਫੁੱਟ ਮਿੱਟੀ ਰੱਖਣੀ ਹੈ ਜੀ।
ਸਵਾ ਤਿੰਨ ਫੁੱਟ ਆ, ਤੇ ਕੋਈ ਜਿੰਨਾ ਮਰਜ਼ੀ ਭਾਰਾ ਸੰਦ ਹੋਵੇ ਵੀ ਟੱਪ ਜੇ ਤੇ ਤੁਹਾਡੀ ਪਾਈਪ ਦੀ ਗਰੰਟੀ ਵੀ ਦਬਦੀ ਨਹੀਂ?
ਪ- ਹਾਂ ਹਾਂ, ਉਹ ਨਿਕਲ ਟੱਪ ਜੂ ਆਰਾਮ ਨਾਲ, ਹਾਂ, ਦਬਦੀ ਨਹੀਂ ਹੈ ਜੀ।
ਅੱਛਾ ਜੀ।
ਹਾਂਜੀ।
ਲੀਕੇਜ ਵਗੈਰਾ ਦੀ ਗਰੰਟੀ ਦਿੰਦੇ ਆ ਬਾਅਦ ਚ?
ਲੀਕ ਪਲਾਸਟਿਕ ਤਾਂ ਬਹੁਤ ਕਮ ਲੀਕੇਜ ਹੁੰਦੀ ਹੈ ਜੀ।
ਨਹੀਂ, ਜੇ ਹੋ ਜੇ ਤਾਂ, ਜੇ ਤੁਸੀਂ ਪਾ ਇੱਕ ਸਾਲ ਦੀ
ਹੋ ਜਾਦਾ ਇੱਕ ਸਾਲ ਦੀ ਗਾਰੰਟੀ ਹੁੰਦੀ ਹੈ ਜੀ। ਬਾਕੀ ਅੱਬਲ ਤਾਂ ਆਉਂਦੀ ਨਹੀਂ ਹੈ ਜੀ।
ਤੇ ਇਹ ਵੀਰ ਕਿੰਨੇ ਇੰਚੀ ਤੱਕ ਆਉਂਦੇ ਜਿਹੜੇ ਤੁਸੀਂ ਆ ਪਾਈਪ ਦਿੰਦੇ ਹੋ?
ਇਹ ਸੋਲਾਂ ਇੰਚੀ ਤੱਕ ਆਉਂਦਾ ਜੀ ਪੀਵੀਸੀ।
ਠੀਕ ਹੈ ਜੀ,
ਆਉਂਦਾ ਤਾਂ ਬਹੁਤ ਅ, ਵੱਡਾ ਡਾਇਆ ਵੀ ਹੈਗਾ ਜੀ, ਪਰ ਯੂਜ਼ ਸੋਲਾਂ ਇੰਚੀ ਤੱਕ ਹੁੰਦਾ ਪੰਜਾਬ ਪੰਜਾਬ 'ਚ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਸੋਲਾਂ ਇੰਚੀ ਤੱਕ।
ਹਾਂ, ਸੋਲਾਂ ਇੰਚੀ ਤੱਕ।
ਠੀਕ ਆ। ਤੇ ਇਹਦਾ ਕਿੱਲੇ ਦਾ ਕਿੰਨਾ ਖਰਚਾ ਆਉਂਦਾ ਸੋਲਾਂ ਇੰਚੀ ਜੇ ਕਿੱਲਾ ਕਿੱਲਾ ਪਾਈਪ ਪਾਉਣਾ?
ਅ, ਕਿੱਲਾ ਪੈਂਦਾ ਹੈ ਜੀ ਅ, ਸਵਾ ਦੋ ਲੱਖ ਦਾ ਜੀ।
ਸਵਾ ਦੋ ਲੱਖ ਕਿੱਲਾ ਪਾਈਪ।
ਹਾਂਜੀ, ਕਿੱਲਾ ਪਾਏ।
ਠੀਕ ਹੈ। ਮੂੰਹ ਵਗੈਰਾ ਸਾਰਾ ਕੁਝ ਰੱਖ ਕੇ ਵਿੱਚ ਮੂੰਹ ਅਲੱਗ।
ਨਹੀਂ, ਮੂੰਹ ਹੀ ਅੱਡ ਹੈ ਜੀ। ਹਾਂ, ਹੁਣ ਫਾਰਮਰ ਕਹਿੰਦੇ ਕਿ ਚਾਰ ਮੈਂ ਲਵਾਉਣੇ ਜੀ ਕਿੱਲੇ ਤੇ,
ਮੂੰਹ ਲੱਗ।
ਠੀਕ
ਕਈ ਕਹਿੰਦੇ ਮੈਂ ਇੱਕ ਹੀ ਲਵਾਉਣਾ ਹੈ ਜੀ। ਹੁਣ ਫਾਰਮਰ ਦੀ ਡਿਮਾਂਡ ਹੁੰਦੀ ਹੈ ਨਾ ਜੀ।
ਠੀਕ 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 ਹੈ ਜੀ। ਹੋਰ ਕੋਈ ਗੱਲਬਾਤ ਕਰ?
ਚਲੋ ਵੀਰ, ਬਹੁਤ ਵਧੀਆ, ਬਹੁਤ ਵਧੀਆ ਤੁਸੀਂ ਆ ਜਿਹੜਾ ਵਿਖਾਇਆ, ਮੇਲੇ ਤੇ ਆਏ ਆ।
ਹਾਂਜੀ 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 ਤੁਹਾਡਾ ਵੀ ਸਾਹਿਬ ਤੁਹਾਡਾ।
ਪਹਿਲੀ ਗੱਲ ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਮੇਲੇ ਤੇ ਆਏ ਆ। ਤੇ ਟਰੈਕਟਰ ਵਗੈਰਾ ਤੁਸੀਂ ਨਾਲ ਸਾਰਾ ਰੱਖਿਆ ਹੋਇਆ ਸਿਸਟਮ ਹੈ, ਮਸ਼ੀਨ ਨਾਲ ਹੀ ਹੈ ਨਾ, ਵੀ ਪਾ ਕੇ ਅਗਲੇ ਦਾ ਨਿਫਰ ਫੰਡ ਕਰਕੇ ਆਉਣਾ।
ਹਾਂਜੀ ਹਾਂਜੀ, ਇਹ ਨਾਲ ਹੁੰਦਾ ਜੀ। ਹਾਂਜੀ ਹਾਂਜੀ ਹਾਂ, ਨ- ਨੱਕੀ ਕਰਕੇ ਆਓ ਜੀ।
ਠੀਕ ਹੈ ਵੀਰੇ, ਕੋਈ ਨੰਬਰ ਤੁਹਾਡਾ ਜੇ ਕਿਸੇ ਨੇ ਕਰਾਉਣਾ ਹੋਵੇ ਤਾਂ?
ਆ ਆ ਹੈ ਜੀ
ਕਾਰਡ ਦੱਸ ਦਿਓ। ਲਓ ਜੀ, ਆ ਹੈਗਾ ਜੀ ਨੀਰਜ ਬਾਂਸਲ, ਅਠਾਨਵੇਂ ਇੱਕ ਸੰਤਾਲੀ ਚਾਲੀ ਚਾਰ ਚੁਰਾਨਵੇਂ।
ਚਾਲੀ ਚਾਰ ਚੁਰਾਨਵੇਂ।
ਜੇ ਕਿਸੇ ਨੇ ਬਾਈ ਜੀ ਕੋਈ ਡਰਿਪ ਸਿਸਟਮ ਖੇਤ ਦੇ ਵਿੱਚ ਬਾਗ ਵਾਸਤੇ ਡਰਿਪ ਸਿਸਟਮ ਹੋ ਗਿਆ, ਜਾਂ ਸਬਜ਼ੀਆਂ ਵਾਸਤੇ ਲਵਾਉਣਾ ਹੋਵੇ, ਜਾਂ ਕੋਈ ਪੈਪ ਅੰਡਰਗਰਾਉਂਡ ਪਾਣੀ ਦਾ ਕਰਵਾਉਣਾ ਹੋਵੇ ਪ੍ਰਬੰਧ, ਤਾਂ ਬਾਈ ਜੀ ਹਾਂ ਸਾਰਾ ਸਿਸਟਮ ਆਹ ਦੇਖ ਲਓ ਜੀ, ਬਾਗਬਾਨੀ ਵਾਸਤੇ ਵੀ ਆ।
ਬਾਗਬਾਨੀ ਵਾਸਤੇ ਵੀ ਹੈਗਾ ਬਾਈਆਂ ਦਾ।
ਤੇ ਇਸ ਕਾਰਡ ਤੇ ਤੁਸੀਂ ਸੰਪਰਕ ਕਰ ਸਕਦੇ ਜੇ, ਤੇ ਜਰੂਰ ਬਾਈਆਂ ਨੂੰ ਕੰਮ ਦਿਓ ਵੱਧ ਤੋਂ ਵੱਧ।
ਪੰਜ ਸੱਤ ਢੱਕਣ ਮਿਲ ਜੂਗੇ।